ਦਿਲਜੀਤ ਦੋਸਾਂਝ ਦਾ ਆਖਰੀ ਸ਼ੋਅ ludhiana ਦੇ ਵਿੱਚ ਹੋਣ ਜਾ ਰਿਹਾ ਵਾ। ਇਸ ਸਾਲ ਦਾ ਇਹ ਆਖਰੀ ਸ਼ੋਅ ਹੋਵੇਗਾ। ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਆ, ludhiana ਅ, ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦਾ ਜਿਹੜਾ ਫੁੱਟਬਾਲ ਗਰਾਊਂਡ ਆ, ਉਸ ਦੇ ਅੰਦਰ ਇਹ ਸ਼ੋਅ ਹੋਣ ਜਾ ਰਿਹਾ। ਉਸ ਨੂੰ ਲੈ ਕੇ ਤਿਆਰੀਆਂ ਜਿਹੜੀਆਂ ਵਾ ਮੁਕੰਮਲ ਕੀਤੀਆਂ ਜਾ ਰਹੀਆਂ ਨੇ ਤੇ ਤਿਆਰੀਆਂ ਦੇ ਵਿੱਚ ਤੇਜ਼ੀ ਵੀ ਲਿਆਂਦੀ ਜਾ ਰਹੀ ਆ। ਉੱਥੇ ਨਾਲ ਦੀ ਨਾਲ ਪੁਲਿਸ ਪ੍ਰਸ਼ਾਸਨ ਵੀ ਅ, ਆਪਣੇ ਬੰਦੋਬਸਤ ਕਰ ਰਿਹਾ, ਕਿਉਂਕਿ ਅ, ਵੱਡੀ ਗਿਣਤੀ ਦੇ ਵਿੱਚ ਇਸ ਸ਼ੋਅ ਨੂੰ ਦੇਖਣ ਦੇ ਲਈ ਉਹਨਾਂ ਦੇ ਫੈਨਸ ਪਹੁੰਚ ਰਹੇ ਨੇ। ਸੋ ਦੱਸਿਆ ਜਾ ਰਿਹਾ ਕਿ ਚਾਲੀ ਤੋਂ ਪੰਜਾਹ ਹਜ਼ਾਰ ਜਿਹੜੇ ਲੋਕ ਨੇ, ਉਹ ਇਸ ਗਰਾਊਂਡ ਦੇ ਵਿੱਚ ਇਸ ਸ਼ੋਅ ਨੂੰ ਦੇਖਣਗੇ। ਕੱਲ ਟਿਕਟਾਂ ਖੋਲੀਆਂ ਗਈਆਂ ਸੀ ਤਾਂ ਟਿਕਟਾਂ ਜਿਹੜੀਆਂ ਵਾ ਕੁਝ ਹੀ ਮਿੰਟਾਂ ਦੇ ਵਿੱਚ ਅ, ਵਿਕ ਚੁੱਕੀਆਂ ਨੇ। ਅ, ਟਿਕਟਾਂ ਦੀ ਜਿਹੜੀ ਕੀਮਤ ਆ ਚਾਰ ਹਜ਼ਾਰ ਤੋਂ ਲੈ ਕੇ ਚਾਲੀ ਹਜ਼ਾਰ ਰੁਪਏ ਤੱਕ ਅ, ਰੱਖੀ ਗਈ ਸੀ, ਤਾਂ ਇਹ ਟਿਕਟਾਂ ਵੀ ਜਿਹੜੀਆਂ ਵਾ ਕੁਝ ਹੀ ਮਿੰਟਾਂ ਦੇ ਵਿੱਚ ਅ, ਵਿਕ ਗਈਆਂ ਸੀਗੀਆਂ। ਤਾਂ ਹੁਣ ਸ਼ੋਅ ਨੂੰ ਲੈ ਕੇ ਤਿਆਰੀ ਕੀਤੀ ਜਾ ਰਹੀ ਹੈ। ਇਕੱਤੀ ਦਸੰਬਰ ਰਾਤ ਕਰੀਬ ਸਾਢੇ ਅੱਠ ਵਜੇ ਇਹ ਸ਼ੋਅ ਸ਼ੁਰੂ ਹੋ ਜਾਵੇਗਾ ਅਤੇ ਬਾਰਾਂ ਵਜੇ ਇਹ ਸ਼ੋਅ ਖਤਮ ਹੋ ਜਾਵੇਗਾ। ਤਾਂ ਇਸ ਸਾਲ ਦਾ ਇਹ ਆਖਰੀ ਸ਼ੋਅ ਜਿਹੜਾ ਵਾ ਦਿਲਜੀਤ ਦੋਸਾਂਝ ਦਾ ਉਹਨਾਂ ਦੇ ਹੋਮ ਟਾਊਨ ਦੇ ਵਿੱਚ ਹੋਣ ਜਾ ਰਿਹਾ ਵਾ। ਤਾਂ ਅ, ludhiana ਖੇਤੀਬਾੜੀ ਯੂਨੀਵਰਸਿਟੀ ਦੇ ਵਿੱਚ ਇਸ ਨੂੰ ਲੈ ਕੇ ਤਿਆਰੀਆਂ ਜਿਹੜੀਆਂ ਵਾ ਅ, ਕੀਤੀਆਂ ਜਾ ਰਹੀਆਂ ਨੇ। ਤਾਂ ਇਹਨਾਂ ਟਿਕਟਾਂ ਦੀ ਜਿਹੜੀ ਕੀਮਤ ਆ, ਲਾਊਂਜ ਟਿਕਟ ਦੀ ਕੀਮਤ ਚਾਲੀ ਹਜ਼ਾਰ ਰੁਪਏ ਰੱਖੀ ਗਈ ਸੀ। ਫੈਨਸ ਪਿਟ ਵੈਨਿਊ ਦੀ ਕਿ- ਜਿਹੜੀ ਟਿਕਟ ਆ ਉਹ ਚੌਦਾਂ ਹਜ਼ਾਰ ਰੁਪਏ ਆ। ਗੋਲਡ ਦੀ ਟਿਕਟ ਜਿਹੜੀ ਕੀਮਤ ਸੀ ਉਹ ਅੱਠ ਹਜ਼ਾਰ ਰੁਪਏ ਰੱਖੀ ਗਈ ਸੀ। ਅ, ਸਿਲ- ਸਿਲਵਰ ਵੈਨਿਊ ਦੀ ਟਿਕਟ ਜਿਹੜੀ ਆ ਉਹ ਚਾਰ ਹਜ਼ਾਰ ਰੁਪਏ ਰੱਖੀ ਗਈ ਸੀ। ਤਾਂ ਇਹ ਅ, ਕੁਛ ਹੀ ਮਿੰਟਾਂ ਦੇ ਵਿੱਚ ਟਿਕਟਾਂ ਜਿਹੜੀਆਂ ਹੁਣ ਵਿਕ ਚੁੱਕੀਆਂ ਸੀਗੀਆਂ। ਤਾਂ ਹੁਣ ਅ, ਪ੍ਰਬੰਧਕ ਜਿਹੜੇ ਨੇ ਉਹ ਤਿਆਰੀਆਂ ਕਰ ਰਹੇ ਨੇ। ਅ, ਅ, ਤੁਸੀਂ ਦੇਖ ਸਕਦੇ ਹੋ ਸ- ਜਿਹੜੀ ਸਟੇਜ ਆ, ਦਲਜੀਤ ਦੀ ਸਟੇਜ ਜਿਹੜੀ ਆ ਉਹ ਤਿਆਰ ਕੀਤੀ ਜਾ ਰਹੀ ਆ। ਕਰੀਬ ਚਾਲੀ ਤੋਂ ਪੰਜਾਹ ਹਜ਼ਾਰ ਲੋਕ ਜਿਹੜੇ ਨੇ ਇੱਥੇ ਅ, ਪਹੁੰਚਣ ਦੇ ਜਿਹੜੇ ਆ ਅ, ਅ, ਉਮੀਦ ਲਗਾਈ ਜਾ ਰਹੀ ਆ। ਤਾਂ ਪੁਲਿਸ ਪ੍ਰਸ਼ਾਸਨ ਵੀ ਲਗਾਤਾਰ ਸੁਰੱਖਿਆ ਨੂੰ ਲੈ ਕੇ ਅ, ਪੁਖਤਾ ਇੰਤਜ਼ਾਮ ਕਰ ਰਿਹਾ ਵਾ, ਕਿਉਂਕਿ ਅ, ਦ- ਇਕੱਤੀ ਦਸੰਬਰ ਦੀ ਰਾਤ ਜਿਹੜੀ ਆ ਅ, ਅ, ਬਹੁਤ ਸਾਰੇ ਹੋਟਲਾਂ ਦੇ ਵਿੱਚ ਸ਼ੋਅ ਹੋਣੇ ਨੇ। ਤਾਂ ਦਲਜੀਤ ਦਾ ਇਹ ਆਖਰੀ ਸ਼ੋਅ ਜਿਹੜਾ ludhiana ਅ, ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ ਵਿੱਚ ਹੋਵੇਗਾ। ਤਾਂ ਫੁੱਟਬਾਲ ਗਰਾਊਂਡ ਦੇ ਵਿੱਚ ਇਸ ਦੀ ਜਿਹੜੀ ਆ ਤਿਆਰੀ ਵੀ ਕੀਤੀ ਜਾ ਰਹੀ ਆ। ਤਾਂ ਟ੍ਰੈਫਿਕ ਨੂੰ ਲੈ ਕੇ ਵੀ ਪੁਲਿਸ ਵੱਲੋਂ ਕੁਝ ਗਾਈਡਲਾਈਨ ਜਿਹੜੀਆਂ ਵਾ ਜਾਰੀ ਕੀਤੀਆਂ ਗਈਆਂ ਨੇ। ਟ੍ਰੈਫਿਕ ਰੂਟ ਜਿਹੜੇ ਨੇ ਡਿਵਾਈਡ ਕੀਤੇ ਗਏ ਨੇ, ਕਿਉਂਕਿ ਅ, ludhiana ਹੀ ਨਹੀਂ ਪੂਰੇ ਅ, ਪੰਜਾਬ ਤੋਂ ਆਸ-ਪਾਸ ਦੇ ਅ, ਜਿਹੜੇ ਸ਼ਹਿਰ ਨੇ ਉੱਥੋਂ ਲੋਕ ਜਿਹੜੇ ਨੇ ਅ, ਇਸ ਸ਼ੋਅ ਨੂੰ ਦੇਖਣ ਦੇ ਲਈ ਅ, ਪਹੁੰਚ ਰਹੇ ਨੇ। ਅ, ਤਾਂ ਅ, ਉਸ ਨੂੰ ਲੈ ਕੇ ਇਹ ਤਿਆਰੀ ਕੀਤੀ ਜਾ ਰਹੀ ਆ। ਸੀਸੀਟੀਵੀ ਕੈਮਰੇ ਜਿਹੜੇ ਨੇ ਉਹ ਲਗਾਏ ਜਾ ਰਹੇ ਨੇ। ਅ, ਸੁਰੱਖਿਆ ਜਿਹੜੀ ਆ ਉਹ ਅ, ਗਿਣਤੀ ਜਿਹੜੀ ਆ ਉਹ ਵਧਾਈ ਗਈ ਆ। ਤੇ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਖੇਤੀਬਾੜੀ ਯੂਨੀਵਰਸਿਟੀ ਦੇ ਅੰਦਰ ਇਸ ਦੀ ਤਿਆਰੀ ਜਿਹੜੀ ਆ ਅ, ਕੀਤੀ ਜਾ ਰਹੀ ਹੈ। ਜੋ ਦਲਜੀਤ ਦੀ ਟੀਮ ਆ ਉਹ ਵੀ ਇਸ ਵਕਤ ਇਸ ਗਰਾਊਂਡ ਦੇ ਵਿੱਚ ਲਗਾਤਾਰ ਅ, ਸਥਿਤੀ ਦੇਖ ਰਹੀ ਹੈ, ਕਿਸ ਤਰ੍ਹਾਂ ਇਸ ਸ਼ੋਅ ਨੂੰ ਜਿਹੜਾ ਵਾ ਹਿੱਟ ਕਰਨਾ ਹੈਗਾ ਵਾ, ਕਿਸ ਤਰ੍ਹਾਂ ਇਸ- ਇਸ ਦੀ ਸੁਰੱਖਿਆ ਜਿਹੜੀ ਆ ਉਹ ਅ, ਲਗਾਈ ਜਾ ਸਕੇ। ਤਾਂ ਉਸ ਨੂੰ ਲੈ ਕੇ ਪ੍ਰਬੰਧ ਜਿਹੜੇ ਨੇ ਅ, ਕੀਤੇ ਜਾ ਰਹੇ ਨੇ। ਤਾਂ ਐਂਟਰੀ ਕਿਸ ਗੇਟ ਤੋਂ ਹੋਵੇਗੀ, ਇਸ ਬਾਰੇ ਵੀ ਜਿਹੜੀ ਆ ਜਾਣਕਾਰੀ ਸਮੇਂ-ਸਮੇਂ ਸਿਰ ਦਿੱਤੀ ਜਾਵੇਗੀ। ਪਰ ਅ, ਇਸ ਵਕਤ ਜਿਹੜੀਆਂ ਤਿਆਰੀਆਂ ਜਿਹੜੀਆਂ ਵਾ ਉਹ ਮੁਕੰਮਲ ਕੀਤੀਆਂ ਜਾ ਰਹੀਆਂ ਨੇ। ਤਾਂ ਜੋਰਾਂ ਸ਼ੋਰਾਂ ਨਾਲ ਤਿਆਰੀਆਂ ਇਸ ਵਕਤ ਚੱਲ ਰਹੀਆਂ ਨੇ। ਤਾਂ ਇਹ ਆਖਰੀ ਸ਼ੋਅ ਜਿਹੜਾ ਵਾ ਇਸ ਸਾਲ ਦਾ ਹੋਵੇਗਾ ਦਿਲਜੀਤ ਦੋਸਾਂਝ ਦਾ। ludhiana ਦੇ ਵਿੱਚ ਉਹਨਾਂ ਦਾ ਹੋਮ ਟਾਊਨ ਹੈਗਾ ਵਾ, ਜਿੱਥੇ ਅ, ਦਿਲਜੀਤ ਦੋਸਾਂਝ ਜਿਹੜੇ ਨੇ ਅ, ਪਹੁੰਚਣਗੇ। ਰਾਤ ਤਕਰੀਬ ਸਾਢੇ ਅੱਠ ਵਜੇ ਇਹ ਸ਼ੋਅ ਸ਼ੁਰੂ ਹੋਵੇਗਾ ਅਤੇ ਅ, ਬਾਰਾਂ ਦ- ਅ, ਬਾਰਾਂ ਵਜੇ, ਇਕੱਤੀ ਦਸੰਬਰ ਦੀ ਰਾਤ ਬਾਰਾਂ ਵਜੇ ਇਹ ਸ਼ੋਅ ਜਿਹੜਾ ਵਾ ਸਮਾਪਤ ਹੋ ਜਾਵੇਗਾ। ਕੈਮਰਾਮੈਨ ਵਿਕਾਸ ਦੇ ਨਾਲ ਨਰਿੰਦਰ ਕੁਮਾਰ, jagbani ਟੀਵੀ, ludhiana.